ਤੇ ਕਬਜ਼ਾ ਕਰ ਲਈਏ। ਬਸ ਤੇਰੀ ਇੱਕ ਸਹਾਰਾ ਤੀ ਬਾਈ। ਹੁਣ ਬਹਿ ਜਾ, ਉਰੇ ਆ ਜਾ ਬਾਈ, ਬਹਿ ਜਾ।
ਆਹੋ ਆਹੋ, ਮੈਂ ਕਹਿੰਦਾ ਆਪਾਂ ਉੱਧਰ ਚੱਲਦੇ ਆਂ।
ਨਹੀਂ, ਉਰੇ ਬਹਿ ਜਾ ਬਾਈ, ਆਪਾਂ ਗ- ਮੈਨੂੰ ਦੱਸ ਕੇ ਜਾ।
ਚੱਲ ਠੀਕ।
ਤੇ ਫਿਰ ਲਾਲੇ ਨਾਲ ਕੋਈ ਗੱਲਬਾਤ?
ਦੇਖ ਭਾਈ, ਪੈਸਾ ਕਿੰਨੇ ਕੁ ਪੈਸਿਆਂ ਦੀ ਭਾਈ ਲੋੜ ਆ ਤੈਨੂੰ?
ਲਾਲਾ ਜੀ, ਪੰਜ ਲੱਖ ਤਾਂ ਘੱਟ ਤੋਂ ਘੱਟ ਚਾਹੀਦੀ ਹੈ ਜੀ।
ਹਾਏ ਹਾਏ, ਇੰਨੇ ਪੈਸੇ!
ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਓਏ ਹਾਂ ਵੀ ਸ਼ੇਰੋ, ਕੋਈ ਬੰਦਾ ਮਿਲੇ ਹੀ ਨਹੀਂ? ਉਹ ਕੋਈ ਬੱਕਰਾ ਬੱਕਰਾ ਲੱਭੋ। ਇਸ ਤਰ੍ਹਾਂ ਆਪਣੀ ਟੋਲੀ ਨਹੀਂ ਚੱਲਣੀ। ਓਏ ਕੱਲ ਨੂੰ ਕੀੜਿਆਂ ਮਕੌੜਿਆਂ ਵਾਂਗੂ ਆਪਾਂ ਨੂੰ ਇਹ ਲੋਕ ਸਮਝਣ ਲੱਗ ਜਾਣਗੇ। ਇਹ ਨਹੀਂ ਚੱਲਣਾ, ਧੂੜਾ ਠਾਰ ਦੋ।
ਬਾਈ ਜੀ, ਬੱਕਰੇ ਸ਼ੱਕਰੇ ਦਾ ਜੁਗਾੜ ਤਾਂ ਹੋ ਗਿਆ, ਲਾਲੇ ਦਾ ਫੋਨ ਆਇਆ ਸੀ।
ਚਲੋ ਠੀਕ ਹੈ ਫਿਰ, ਆਪਣਾ ਕੰਮ ਚਾਲੂ ਰੱਖੋ ਤੇ ਨਹੀਂ ਤਾਂ ਆਪਣਾ ਅੱਡਾ ਬੰਦ ਹੋ ਜਾਣਾ ਮਿੱਤਰੋ।
ਠੀਕ ਆ। ਹਾਂਜੀ, ਸਤਿ ਸ਼੍ਰੀ ਅਕਾਲ ਲਾਲਾ ਜੀ।
ਸਤਿ ਸ੍ਰੀ ਅਕਾਲ ਭਾਈ ਨਰਿੰਦਰਾ, ਬਹਿ ਜਾ।
ਹਾਂਜੀ।
ਦੇਖ ਭਾਈ, ਮੈਂ ਤਾਂ ਉਹ ਭੋਲੇ ਨੂੰ ਤੇਰੇ ਮੂੰਹ ਨੂੰ ਪੈਸੇ ਦਿੱਤੇ ਸੀਗੇ।
ਹਾਂਜੀ ਹਾਂਜੀ।
ਮੈਂ ਤਾਂ ਹੁਣ ਕਹਿ ਕਹਿ ਕੇ ਵੀ ਥੱਕ ਗਿਆ। ਹੁਣ ਤੂੰ ਉਹਨੂੰ ਇੱਕ ਵਾਰੀ ਕਹਿ ਦੇ, ਨਹੀਂ ਤਾਂ ਭਾਈ ਮੈਂ ਦੋ ਦਿਨਾਂ ਦੇ ਵਿੱਚ ਤੇਰੇ ਤੇ ਕੇਸ ਕਰੂੰਗਾ।
ਠੀਕ ਹੈ ਯਾਰ, ਮੈਂ ਸਮਝਾਉਣਾ ਗਾ, ਕੋਈ ਨਹੀਂ।
ਹਾਂ ਭਾਈ, ਸਮਝਾ ਦੇ ਜਾ ਕੇ ਬਸ।
ਠੀਕ ਹੈ ਜੀ।
ਹਾਂ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੈਲੋ, ਹਾਂ ਬਾਈ, ਯਾਰ ਕਦੋਂ ਤੱਕ ਮਿਲਣਗੇ ਪੈਸੇ?
ਉਹ ਹਾਂ ਭਾਈ ਨਰਿੰਦਰਾ ਵੀਰੇ, ਮੈਂ ਕਹਿਣਾ ਵੀ ਤੇਰਾ ਬਹੁਤ ਧੰਨਵਾਦ, ਤੈਂ ਮੈਨੂੰ ਪੈਸੇ ਦਵਾਤੇ।
ਯਾਰ ਲਾਲਾ ਤਾਂ ਮੈਨੂੰ ਬਹੁਤ ਤੰਗ ਕਰੀ ਜਾਂਦਾ ਗਾ।
ਤੇ ਹੁਣ ਤੈਨੂੰ ਪਤੀ ਆ, ਤੂੰ ਮਜਬੂਰੀ ਸਮਝ, ਐਤਕੀ ਫਸਲਬਾੜੀ ਦੀ ਵੀ ਬਹੁਤ ਤੰਗੀ ਆ। ਤੈਨੂੰ ਪਤਾ ਵੀਰੇ, ਸਾਰੀ ਚੀਜ਼ 'ਚ ਮਹਿੰਗਾਈ ਆ। ਤੁਸੀਂ ਮੈਨੂੰ ਇੰਨਾ ਕਿਉਂ ਤੰਗ ਕਰਦੇ ਹੋ ਬਾਈ? ਕੋਈ ਨਾ, ਮੈਂ ਦੇ ਦੂੰਗਾ, ਦੇ ਦੂੰਗਾ, ਹੁਣ ਹੌਲੀ ਹੌਲੀ ਦੇਵਾਂਗੇ। ਹੁਣ ਫਸਲਬਾੜੀ ਵੱਢ ਕੇ ਹੀ ਦੇਵਾਂਗੇ ਤੇ ਕੋਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ। ਹੋ ਵੀ ਨਰਿੰਦਰਾ, ਕੀ ਹਾਲ ਆ ਤੇਰਾ?
ਵਧੀਆ ਜੀ।
ਹਾਂ, ਕਿੱਦਾਂ?
ਆਪਣੇ ਹੀ ਆਪਣੇ ਪਿੰਡ ਵਾਲੇ ਨਾਲ ਆਪਣੇ ਭੋਲੇ ਨੂੰ ਪੈਸੇ ਦਵਾਏ ਸੀ ਤੇ ਉਹਨੂੰ ਮੈਂ ਲਾਲੇ ਤੋਂ ਪੈਸੇ ਦਵਾਤੇ, ਤੇ ਉਹ ਹੁਣ ਲਾਲਾ ਮੈਨੂੰ ਤੰਗ ਕਰੀ ਜਾਂਦਾ ਜੀ।
ਹੂੰ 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 ਤੇਰੇ ਨਾਲ ਕੀ ਚੱਕਰ ਪੈ ਗਿਆ ਹੁਣ?
ਮੇਰੇ ਚੱਕਰ ਤਾਂ ਕੀ ਹੋਣਾਗਾ, ਤੇ ਹੁਣ ਲਾਲਾ ਮੈਨੂੰ ਤੰਗ ਕਰ ਰਿਹਾ ਹੈਗਾ ਵੀ ਉਹਨੂੰ ਜਿਹੜਾ ਹੈਗਾ ਗਾ ਆਪਣੇ ਭੋਲਾ, ਉਹ ਤੋਂ ਪੈਸੇ ਦਵਾਓ ਜੀ ਮੇਰੇ।
ਹੂੰ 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 ਕੋਈ ਨਾ, ਹੱਲ ਕਰ ਦਿੰਦੇ ਆ ਫਿਰ। ਚਲੋ ਮੁੰਡਿਓ, ਚਲੋ ਫਿਰ ਦੇਖੋ ਕੀ ਕਹਿੰਦਾ ਹੈਗਾ, ਕਿਹੜਾ ਭੋਲਾ। ਚਲੋ ਓਏ।
ਬੰਦੇ ਯਾਰ ਕੌਣ ਆਉਂਦੇ ਆ? ਮੈਨੂੰ ਲੱਗਦਾ ਕੋਈ ਗੜਬੜ ਹੋ ਗਈ।
ਓਏ ਹਾਂ ਵੀ ਭੋਲਿਆ, ਤੈਂ ਲਾਲੇ ਦੇ ਪੈਸੇ ਦੇਣੇ ਆ ਕਿ ਨਹੀਂ ਓਏ?
ਨਹੀਂ ਨਹੀਂ ਜੀ, ਪੈਸੇ ਤਾਂ ਦਵਾਂਗੇ ਜੀ ਬਾਈ ਜੀ।
ਉਹ ਤੁਹਾਡੇ ਵਰਗੇ ਲੋਕ ਪਹਿਲਾਂ ਪੈਸੇ ਲੈ ਕੇ ਫਿਰ ਵਾਪਸ ਨਹੀਂ ਕਰਦੇ, ਉਹਨਾਂ ਦਾ ਕੰਡਾ ਤਾਂ ਫਿਰ ਸਾਨੂੰ ਹੀ ਕੱਢਣਾ ਪੈਂਦਾ।
ਨਾ ਨਾ ਜੀ, ਐ ਜਾਗਣਾ ਨਾ ਕਰੋ, ਅਸੀਂ ਗਰੀਬ ਬੰਦੇ ਆ, ਕਿਸਾਨ ਬੰਦੇ ਆ। ਨਾ ਜੀ।
ਫਿਰ ਸਾਨੂੰ ਕਹਿੰਦੇ ਨੇ ਇਹ ਬੰਦਮਾਸ਼ੀ ਕਰਦੇ ਆ। ਜੇ ਤੂੰ ਆਪਦਾ ਚੰਗਾ ਚਾਹੁੰਦਾ ਓਏ ਤਾਂ ਲਾਲੇ ਦੇ ਪੈਸੇ ਵਾਪਸ ਕਰ ਦੇ। ਤੈਨੂੰ ਲਾਸਟੇ ਤੈਨੂੰ ਵਾਰਨਿੰਗ ਦਿੰਨਾ ਓਏ, ਤੂੰ ਪੈਸੇ ਵਾਪਸ ਕਰ ਦੇ।
ਹਾਂ ਜੀ, ਦੇਵਾਂਗੇ ਜੀ, ਤੁਸੀਂ ਮਹੀਨਾ ਦਸ ਦਿਨ ਦਾ ਟਾਈਮ ਤਾਂ ਦਿਓ, ਤਾਂ ਅਸੀਂ ਜ਼ਰੂਰ ਦੇਵਾਂਗੇ ਜੀ। ਹੱਥ ਬੰਨ੍ਹ ਕੇ ਦੇਣੇ ਆ ਪੈਸੇ, ਨਹੀਂ ਰੱਖਦੇ। ਨਹੀਂ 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 ਜੀ, ਨਹੀਂ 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 ਸਾਹਿਬ, ਦੇਵਾਂਗੇ ਪੈਸੇ, ਦੇਵਾਂਗੇ ਜੀ। ਠੀਕ ਆ ਜੀ, ਦਸ ਦਿਨ ਦਾ ਟਾਈਮ ਦੇ ਦਿਓ ਬਾਈ ਜੀ, ਅਸੀਂ ਨਹੀਂ ਮੁੱਕਰਦੇ, ਦੇਵਾਂਗੇ। ਸਤਿ ਸ਼੍ਰੀ ਅਕਾਲ।
ਹੈਲੋ, ਹਾਂਜੀ ਲਾਲਾ ਜੀ, ਤੇ ਆਪਣੇ ਜਿਹੜਾ ਭੋਲਾ ਹੈਗਾ ਹੁਣ ਉਹ ਮੰਨ ਨਹੀਂ ਰਿਹਾ ਹੁਣ। ਯਾਰ ਆਹ ਕੰਮ ਹੋ ਗਿਆ ਹੁਣ ਤਾਂ, ਹੁਣ ਆਪਾਂ ਕੀ ਕਰ ਸਕਦੇ ਹਾਂ?
ਠੀਕ ਆ ਭਾਈ ਨਰਿੰਦਰ, ਮੈਂ ਬੰਦੇ ਭੇਜਦਾ ਫਿਰ।
ਚਲੋ ਠੀਕ ਹੈ ਜੀ, ਠੀਕ ਹੈ ਜੀ।
ਚੱਲ ਠੀਕ ਆ, ਚੰਗਾ ਚੰਗਾ ਭਾਈ।
ਓਏ ਹਾਂ ਭੋਲੇ, ਤੇਰੀ ਮੌਤ ਬਹੁਤ ਖਤਮ ਹੋ ਗਈ ਓਏ। ਤੂੰ ਪੈਸੇ ਦੇ ਦੇ, ਨਹੀਂ ਤਾਂ ਬਹੁਤ ਬੁਰਾ ਹਾਲ ਹੋਊਗਾ।
ਉਹ ਕਰ ਲਾਓ, ਤੂੰ ਮੇਰਾ ਕੀ ਕਰੇਗਾ?
ਦੇਖ ਦੇ ਕੀ ਉਹਨੂੰ, ਚੱਕ ਲੈ ਨੂੰ। ਰੁਕ ਜਾ ਓਏ।
ਚੱਲ ਚੱਕਣਾ।
ਓਏ ਭੋਲਿਆ, ਉਹ ਤੈਨੂੰ ਅਸੀਂ ਨੇ ਇੰਨੀ ਮੌਤ ਦਿੱਤੀ ਸੀ, ਤੂੰ ਲਾਲੇ ਦੇ ਪੈਸੇ ਕਿਉਂ ਨਹੀਂ ਦਿੱਤੀ?
ਉਹ ਚੰਗਾ ਨਹੀਂ ਕੀਤਾ ਤੁਸੀਂ ਨੇ ਮੇਰੇ ਨਾਲ।
ਲੈ ਫਿਰ ਅੱਜ ਤੋਂ ਜ਼ਮੀਨ ਸਾਡੀ ਤੇ ਇਹਦੇ ਵਿੱਚੋਂ ਇੱਕ ਬਿੱਘਾ ਤੇਰਾ ਓਏ, ਤੈਨੂੰ ਇਹੀ ਸਜ਼ਾ।
ਕੋ- ਕੋਈ ਨਾ ਬਾਈ ਜੀ, ਮੈਨੂੰ ਇੱਕ ਬਿੱਗੇ ਹੀ ਦੇ ਦਿਓ। ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਇੱਕ ਬਿੱਗੇ ਦੇ ਵਿੱਚੋਂ ਵੀ ਫਸਲ ਉਗਾ ਸਕਦਾ। ਮੈਂ ਧਰਤੀ ਦਾ ਸੀਨਾ ਚੀਰ ਕੇ ਆਪਦਾ ਪੇਟ ਇਹਦੇ ਨਾਲ ਵੀ ਪਾਲ ਸਕਦਾ।
ਚੱਲ ਚੱਲ ਚੱਲ।